ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਤਾ ਸਾਹਿਬ ਕੌਰ ਗਰਲਜ ਕਾਲਜ ਸਾਬੋ ਕੀ ਤਲਵੰਡੀ ਦੇ ਵਿਹੜੇ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਨੂੰ ਸਮਰਪਿਤ ਸੈਮੀਨਾਰ ਤੇ ਗੁਰਮਤਿ ਸਮਾਗਮ ਕਰਵਾ ਰਹੇ ਹਾਂ। ਇਹ ਸ਼ਤਾਬਦੀਆਂ ਐਸ ਜੀ ਪੀ ਸੀ ਵੱਲੋਂ ਮਨਾਈਆਂ ਜਾ ਰਹੀਆਂ ਨੇ, ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਪੁਰਬ ਨੂੰ ਸਮਰਪਿਤ ਤੇ ਗੁਰੂ ਰਾਮਦਾਸ ਜੀ ਸਾਹਿਬ ਦੇ ਗੁਰਤਾ ਗੱਦੀ ਦਿਵਸ ਨੂੰ ਸਮਾਪ ਸਮਰਪਿਤ ਇਹ ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ। ਇਹਦੇ ਤਹਿਤ ਅੱਜ ਅਸੀਂ ਇੱਥੇ ਬਾਹਰੋਂ ਵਿਦਵਾਨ ਸਾਹਿਬ ਬੁਲਾਏ ਨੇ, ਸਾਡੇ ਜਿਹੜੀ ਕਮੇਟੀ ਹੈਗੀ ਆ ਉਹਦੇ ਸਾਰੇ ਮੈਂਬਰ ਸਾਹਿਬਾਨ ਆਏ ਹੋਏ ਨੇ, ਵਿਦਿਆਰਥੀ ਨੇ ਜਿਹੜੇ ਉਹ ਵੱਧ ਚੜ੍ਹ ਕੇ ਇਹਦੇ 'ਚ ਕਵੀਸ਼ਰੀ ਦੇ ਵਿੱਚ, ਸ਼ਬਦਾਂ ਦੇ ਵਿੱਚ ਤੇ ਆਪਣੇ ਵਾਦ ਵਿਵਾਦ ਦੇ ਵਿੱਚ ਹਿੱਸਾ ਲੈ ਰਹੇ ਨੇ। ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਨਤਮਸਤਕ ਹੋ ਕੇ ਇਹ ਸ਼ਤਾਬਦੀਆਂ ਦੀ ਸਮਾਪਤੀ ਦਾ ਸਮਾਗਮ ਹੈ ਜਿਹੜਾ ਉਹ ਕਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਕੀ ਮਕਸਦ ਹੈ ਸਮਾਗਮ ਕਰਾਉਣ ਦਾ, ਬੱਚਿਆਂ ਨੂੰ ਪਤਾ ਲੱਗ ਸਕਦਾ ਉਹਦੇ?
ਬੱਚਿਆਂ ਨੂੰ ਸਾਡੇ ਜਿਹੜਾ ਸਿੱਖ ਧਰਮ ਦਾ ਦੇ ਵਿੱਚ ਸਭ ਤੋਂ ਵੱਡੀ ਨਿਰਮਾਣਤਾ ਹੈਗੀ ਹੈ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਜਿਹੜਾ ਸੰਕਲਪ ਹੈ, ਉਸ ਨੂੰ ਵਾਰ-ਵਾਰ ਪੱਕਾ ਕਰਨ ਦੇ ਲਈ ਅਸੀਂ ਅੱਜ ਇਹ ਗੁਰਮਤਿ ਸਮਾਗਮ ਕਰਵਾ ਰਹੇ ਹਾਂ। ਮੈਨੂੰ ਅੱਜ ਭਾਈ ਸਾਹਿਬ ਨੇ ਇੱਕ ਕਥਾ ਸੁਣਾਈ ਕਿ ਗੁਰੂ ਰਾਮਦਾਸ ਜੀ ਦਾ ਦਾੜਾ ਬਹੁਤ ਭਰਵੇਂ ਰੂਪ ਦੇ ਵਿੱਚ ਪ੍ਰਕਾਸ਼ ਸੀ। ਜਦੋਂ ਬਾਬਾ ਸ਼੍ਰੀ ਚੰਦ ਜੀ ਨੂੰ ਉਹ ਮਿਲਣ ਗਏ ਤਾਂ ਬਾਬਾ ਸ਼੍ਰੀ ਚੰਦ ਜੀ ਨੇ ਪੁੱਛਿਆ ਕਿ ਤੁਸੀਂ ਐਡਾ ਵੱਡਾ ਦਾੜਾ ਕਾਹਦੇ ਲਈ ਰੱਖਿਆ ਹੋਇਆ? ਤੇ ਗੁਰੂ ਰਾਮਦਾਸ ਜੀ ਆਪਣੇ ਦਾੜੇ ਨਾਲ ਉਹਨਾਂ ਦੇ ਚਰਨਾਂ ਨੂੰ ਝਾੜਨ ਲੱਗ ਗਏ ਕਿ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਜਿਹੜੇ ਚਰਨ ਨੇ ਉਹ ਝਾੜਨ ਨੂੰ ਰੱਖੇ ਆ। ਸਿੱਖੀ ਦੇ ਵਿੱਚ ਇੰਨੀ ਨਿਮਰਤਾ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਸ ਸੰਕਲਪ ਨੂੰ ਆਪਣੇ ਨਾਲ ਲੈ ਕੇ ਚੱਲਣ ਜਿਹਦੇ ਵਿੱਚ ਮਨ ਨੀਵਾਂ, ਮੱਤ ਉੱਚੀ। ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਸਿਰ ਤੇ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਜੀ, ਸ਼ੁਭ ਨਾਮ ਸਰ?
ਨਿੱਜੀ ਆਗਿਆਕਾਰੀ ਬਾਣੀ।
ਸ਼ੁਭ ਨਾਮ ਤੁਹਾਡਾ ਸਰ?
ਆਗਿਆਕਾਰੀ ਸਾਡੇ
ਮੇਰਾ ਨਾਮ ਸੁਖਵਰ ਸਿੰਘ ਜੀ।
ਜੀ ਸਰ, ਕਿਵੇਂ ਦੇਖਦੇ ਹੋ ਸੈਮੀਨਾਰ ਕਰਾਏ ਗਏ, ਕੀ ਮਕਸਦ ਹੈਗਾ, ਕਿਸ ਤਰ੍ਹਾਂ ਦਾ ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ?
ਮਾਤਾ ਪਿਤਾ ਦਾ ਵੀ ਬਣਨਾ ਤੇ ਟੀਚਰਾਂ ਦਾ ਵੀ ਬਣਨਾ। ਵਧੀਆ ਗੁਣ ਲੈ ਕੇ ਆਪਣੇ ਗੁਰਮਤਿ ਨੂੰ ਧਾਰਨੀ ਹੋ ਕੇ ਤੁਸੀਂ ਆਪਣਾ ਜੀਵਨ ਸਫਲ ਕਰਨਾ, ਕਿਉਂਕਿ ਬੱਚੀਆਂ ਨੇ ਦੇਖੀ ਸਾਡੀਆਂ ਕੱਲ੍ਹ ਨੂੰ ਇਹਨਾਂ ਨੇ ਦੂਜੇ ਘਰਾਂ 'ਚ ਵੀ ਜਾਣਾ, ਉੱਥੇ ਵੀ ਨਿਮਰਤਾ ਹੀ ਰੱਖਣੀ ਹੈ ਤੁਸੀਂ ਤੇ ਆਗਿਆਕਾਰੀ ਬਣਨਾ ਤੇ ਤਾਂ ਤੁਹਾਡੀ ਜ਼ਿੰਦਗੀ ਬਾਪੂ ਦੀ ਸਫਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜਿਹੜਾ ਮਕਸਦ ਹੈ ਜੀ, ਅਸੀਂ ਦੋ ਸ਼ਤਾਬਦੀਆਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਦਾ ਗੁਰਕਤਾ ਗੱਦੀ ਦਿਵਸ ਜਿਹੜਾ ਸੀ, ਉਹ ਅਸੀਂ ਪਿੱਛੇ ਸ਼ਤਾਬਦੀਆਂ ਮਨਾਈਆਂ ਨੇ।
ਸੋ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਵਿਛਾਣੇ ਬੈਠੇ ਵਿਦਵਾਨਾਂ ਨੇ ਬੜੇ ਭਾਵੁਕ ਸਮਾਂ ਨਹੀਂ ਜਾਣ ਦੇਣਾ, ਲੰਬਾ ਨਹੀਂ ਗੱਲਾਂ ਕਰਾਂ ਤੇ ਮੈਂ ਸਾਡੇ ਜਿਹੜਾ ਧਰਮ ਆ ਸਾਡਾ, ਗੁਰੂ ਸਾਹਿਬਾਨਾਂ ਨੇ ਸਾਨੂੰ ਕਿ ਕੋਈ ਜਾਤ ਪਾਤ ਦੀ ਗੱਲ ਨਹੀਂ ਹੈਗੀ, ਕਿਉਂਕਿ ਜੇ ਜਾਤ ਪਾਤ ਦੀ ਗੱਲ ਹੁੰਦੀ ਸਾਡੇ ਪੰਚਮ ਪਾਤਸ਼ਾਹ ਕੇ ਜਾਂਦੇ ਪ੍ਰਕਾਸ਼ ਗੁਰੂ ਅਰਜਨ ਦੇਵ ਜੀ, ਬਾਈ ਮੀਆਂ ਮੀਰ ਤੋਂ ਵੀਹ ਪੱਥਰ ਕੱਢ ਦਰਬਾਰ ਸਾਹਿਬ।
ਉਸ ਲੜੀ ਦੇ ਤਹਿਤ ਜਿੰਨੇ ਸਾਡੇ ਆਪਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਕੂਲ ਨੇ, ਕਾਲਜ ਨੇ, ਉਹਨਾਂ ਸਾਰਿਆਂ ਵਿੱਚ ਉਹਨਾਂ ਸ਼ਤਾਬਦੀਆਂ ਦੇ ਸੰਬੰਧਿਤ ਅਸੀਂ ਪ੍ਰੋਗਰਾਮ ਜਿਹੜੇ ਸੀ ਸੈਮੀਨਾਰ ਦੇ ਰੂਪ ਵਿੱਚ ਰੱਖੇ ਸੀ। ਅੱਜ ਦਾ ਜਿਹੜਾ ਸਾਡਾ ਇਹ ਸਮਾਗਮ ਹੈ, ਲਾਸਟ ਹੈ, ਅੱਜ ਸਮਾਪਤੀ ਆ ਉਹਨਾਂ ਜਿਹੜੇ ਸਾਡੇ ਸੈਮੀਨਾਰ ਉਹਨਾਂ ਪ੍ਰੋਗਰਾਮਾਂ ਦੀ।
ਮੈਨੂੰ ਦਸ ਸਾਲ ਵੀ ਜਾਣ ਦਾ ਮੌਕਾ ਮਿਲਿਆ, ਦਸ ਬਾਰਾਂ ਵੇਲੇ ਜਾਣ ਦਾ ਮੌਕਾ ਮਿਲਿਆ, ਪੰਜ ਵੇਲੇ ਮੈਂ ਪਾਰਟੀ ਲੀਡਰ ਬਣ ਕੇ ਵੀ ਗਿਆ ਤੇ ਉੱਥੇ ਮੈਨੂੰ ਸਾਰੀ ਦੇ ਦਾ ਜਿਹੜਾ ਮਕਬਰਾ, ਉਹ ਉਹ ਵੀ ਦੇਖਣ ਦਾ ਮੌਕਾ ਮਿਲਿਆ।
ਇਹ ਵੱਖ-ਵੱਖ ਸਕੂਲਾਂ ਵਿੱਚ ਅਸੀਂ ਉਸ ਦਿਨ ਤੋਂ ਹੀ ਪ੍ਰੋਗਰਾਮ ਬਣਾ ਲਏ ਸੀਗੇ, ਡੇਟਾਂ ਦੇ ਦਿੱਤੀਆਂ ਗਈਆਂ ਸੀਗੀਆਂ ਵੀ ਵਿਦਵਾਨਾਂ ਨੂੰ ਸੱਦ ਕੇ ਤੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਬੱਚਿਆਂ ਨੂੰ ਗੁਰਮਤਿ ਤੋਂ ਜਾਣੂ ਕਰਾਉਣ ਵਾਸਤੇ, ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਤਿਹਾਸ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਤਿਹਾਸ, ਇਹਨਾਂ ਸਾਰੇ ਪ੍ਰਬੰਧ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਜਿਹੜੇ ਸੀ ਉਲੀਕੇ ਸੀਗੇ।
ਸਾਡੇ ਗੁਰੂ ਸਾਹਿਬਾਨਾਂ ਨੇ ਨਾਰੀ ਜਾਤੀ ਨੂੰ ਬਹੁਤ ਵਸਾਇਆ, ਫਤਿਹ ਦੀ ਪ੍ਰਬੰਧ ਕੀਤੀ ਤੇ ਗੁਰੂ ਨਾਨਕ ਦੇਵ ਪਹਿਲੀ ਪਾਤਸ਼ਾਹ ਦੀ ਬਾਣੀ ਬੁਲੰਦ ਕੀਤੀ, ਸੋ ਦਾ ਗਿਆਨ।
ਸਾਡੇ ਮਾਨਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਹੋਰਾਂ ਵੱਲੋਂ, ਉਹਨਾਂ ਵੱਲੋਂ ਇਹ ਸਾਰਾ ਜਿਹੜਾ ਪ੍ਰੋਗਰਾਮ ਸੀ ਬਣਾਇਆ ਗਿਆ ਸੀਗਾ ਤੇ ਸਾਡੇ ਜਿਹੜੇ ਸਕੱਤਰ ਸਾਹਿਬਾਨ ਨੇ ਵਿੱਦਿਆ ਦੇ, ਸਰਦਾਰ ਸੁਖਮਿੰਦਰ ਸਿੰਘ ਜੀ, ਸਾਡੇ ਪ੍ਰਿੰਸੀਪਲ, ਵੱਖ-ਵੱਖ ਜਿਹੜੇ ਕਾਲਜਾਂ ਦੇ ਸਾਡੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਇਹ ਵੱਡੇ ਉਦਮ ਦੇ ਨਾਲ ਆਪਣੇ ਬੱਚਿਆਂ ਨੂੰ ਮੋਟੀਵੇਟ ਕੀਤਾ, ਇੱਥੇ ਸਮਾਗਮ ਕਰਵਾਏ ਨੇ।
ਸੋ ਮੇਰੀਆਂ ਬੇਟੀਓ, ਤੁਸੀਂ ਚੰਗੇ ਗੁਣ ਗ੍ਰਹਿਣ ਕਰਕੇ ਜੀਵਨ ਤੇ ਆਪਣੇ ਆਗਿਆਕਾਰੀ ਬਣੋ ਮਾਤਾ ਪਿਤਾ ਦੇ, ਚੰਗੀਆਂ ਪੜ੍ਹਾਈਆਂ ਕਰਕੇ ਚੰਗੇ ਅਹੁਦਿਆਂ ਤੇ ਜਾਓ, ਉੱਥੇ ਸੇਵਾ ਕਰੋ ਔਰ ਉੱਥੇ ਲੋਕਾਂ ਨਾਲ ਇਨਸਾਫ ਕਰੋ। ਇਹ ਮੇਰੀ ਬੇਨਤੀ ਹੈ, ਕਿਉਂਕਿ ਮੈਨੂੰ ਬਾਹਲਾ ਵਿਦਵਾਨ ਤਾਂ ਮੈਂ ਹੈ ਨਹੀਂ, ਮੈਂ ਤਾਂ ਐਸ ਜੀ ਪੀ ਦੀ ਸੇਵਾ ਕਰ ਰਿਹਾ।
ਉਸ ਸੰਬੰਧ ਵਿੱਚ ਅੱਜ ਦਾ ਸਮਾਗਮ ਹੈ।
ਪ੍ਰਧਾਨ ਜੀ ਨੇ ਡਿਊਟੀਆਂ ਲਾਈਆਂ ਨੇ। ਮੇਰੇ ਭਾਈ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ ਸਾਡੇ
ਕਿੰਨਾ ਕੁ ਫਾਇਦਾ ਮੰਨਦੇ ਨੇ ਸੈਮੀਨਾਰ ਕਰਾਉਣ ਦਾ? ਬੱਚਿਆਂ ਨੂੰ ਕਿੰਨਾ ਗਿਆਨ ਹੁੰਦਾ ਹੈ ਗੁਰੂ ਸਾਹਿਬ?
ਵੇਖੋ ਜੀ, ਇਹ ਬੱਚਿਆਂ ਨੂੰ ਜਦੋਂ ਗੁਰਮਤਿ ਦਾ ਤੇ ਜਿਹੜੇ ਇਤਿਹਾਸਕਾਰ ਨੇ ਸਾਡੇ ਵਿਦਵਾਨ ਨੇ, ਉਹ ਬੱਚਿਆਂ ਨੂੰ ਜਦੋਂ ਗੁਰਮਤਿ ਦੇ ਗੁਰਬਾਣੀ ਤੋਂ, ਇਤਿਹਾਸ ਤੋਂ ਜਾਣੂ ਕਰਾਉਣਗੇ, ਉਹਨਾਂ ਦੇ ਗਿਆਨ ਵਿੱਚ ਵਾਧਾ ਹੋਵੇਗਾ ਔਰ ਉਹ ਗੁਰਮਤਿ ਨੂੰ ਦ੍ਰਿੜਤਾ ਕਰਨਗੇ, ਉਹ ਸਿੱਖੀ ਜੀਵਨ ਵਿੱਚ ਆਉਣਗੇ ਤੇ ਜਿਹੜਾ ਸਾਡਾ ਸਿੱਖੀ ਦਾ ਪ੍ਰਚਾਰ ਆ ਤੇ ਪ੍ਰਸਾਰ ਆ ਉਹ ਵਧੇਗਾ।
ਕਮਲਪ੍ਰੀਤ ਕੌਰ ਜੀ, ਸਾਰੇ ਪ੍ਰਿੰਸੀਪਲ ਸਾਹਿਬਾਨਾਂ ਇੱਥੇ ਬੈਠੇ ਸੀ, ਟੀਚਰਾਂ ਦੀਆਂ ਪ੍ਰਮਾਤਮਾ ਦਾ ਮੌਕਾ ਮਿਲਿਆ ਤੇ ਪ੍ਰਧਾਨ ਜੀ ਨੇ ਮੈਨੂੰ ਇੱਕ ਬੇਟੀ ਵੀ ਪਾਇਆ ਕਿ ਮੇਰੇ ਕੱਲ੍ਹ ਅਸੀਂ ਡਾਕਟਰ ਕਾਲਜ ਵਿੱਚ ਵੀ ਸਮਾਗਮ ਸੀਗਾ, ਸੋ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਪ੍ਰਿੰਸੀਪਲ ਸਾਹਿਬਾਂ ਦਾ ਸਭ ਤੋਂ ਬਾਅਦ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਸਮਾਗਮ ਆ ਜਿਹੜਾ ਧਾਰਮਿਕ ਇੱਥੇ ਕਰਾਇਆ, ਕਿਉਂਕਿ ਸਾਡੇ ਜਿਹਨੇ ਪ੍ਰਚਾਰਕਾਂ ਦਾ ਜਥਾ ਨਾਨਕ ਦੀ ਬਹੁਤ ਧਾਰਮਿਕ ਸਮਝਦੇ ਆ, ਉਹਨਾਂ ਨੇ ਬੜੇ ਪਿਆਰ ਨਾਲ ਸਾਰਾ ਜਿਹੜਾ ਗੁਰੂ ਸਾਹਿਬਾਨਾਂ ਦਾ ਜੀਵਨ ਤੇ ਉਹਨਾਂ ਦੇ ਸਿਧਾਂਤ ਬਹੁਤ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ।
ਉਸ ਦੇ ਨਾਲ ਹੀ ਅਸੀਂ ਕੋਸ਼ਿਸ਼ ਕੀਤੀ ਆ ਵੀ ਸਾਰਾ ਜਿਹੜਾ ਸਾਡਾ ਸਮਾਜ ਆ ਉਹਨੂੰ ਗੁਰੂ ਦੇ ਚਰਨਾਂ ਨਾਲ ਜੋੜਨ ਦੀ, ਉਹਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਾਉਣ ਦੀ। ਜੇ ਸਾਡੇ ਬੱਚੇ ਜਾਣੂ ਹੋਣਗੇ, ਉਹ ਵੱਧ ਉਸ ਤੋਂ ਅਗਾਂਹ ਆਪਣਾ ਜਿਹੜਾ ਪ੍ਰਚਾਰ ਆ ਉਹ ਹੋਰ ਵੀ ਪ੍ਰਫੁੱਲਤ ਕਰਨਗੇ। ਸਾਡੇ ਬੱਚੇ ਤੇ ਬੱਚੀਆਂ ਜਿਹੜੇ ਨੇ ਉਹ ਇਸ ਗੱਲ ਨੂੰ ਲੈ ਕਰਕੇ ਤੇ ਗੁਰਮਤਿ ਸਿਧਾਂਤਾਂ ਤੇ ਚ ਜਾਣੂ ਹੋਣਗੇ ਤੇ ਚੱਲਣ ਦਾ ਯਤਨ ਕਰਨਗੇ।
ਤੇ ਮਾਲਸਾ ਤੋਂ ਤੁਸੀਂ ਇਹ ਮੇਰੇ ਚੰਗੇ ਗੁਣ ਗ੍ਰਹਿਣ ਕਰਕੇ ਆਪਣੇ ਜੀਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।